ਵੀਰ ਜੀ, ਇਹ 13 13 ਹੱਟ ਖੋਲ੍ਹਿਆ ਗਿਆ ਵਾ। ਇਹ ਇਸ ਹਿਸਾਬ ਨਾਲ ਖੋਲ੍ਹਿਆ ਗਿਆ ਸੀਗਾ ਵੀ ਪਹਿਲਾਂ ਅਸੀਂ ਬਸਤੀਆਂ ਦੇ ਵਿੱਚ ਜਾ ਕੇ ਫ੍ਰੀ ਦਿੰਦੇ ਸੀਗੇ, ਪਰ ਅਸੀਂ ਵੇਖਦੇ ਵੀ ਫ੍ਰੀ ਦੇ ਵਿੱਚ ਕੋਈ ਨਾ ਕਈ ਵੱਧ ਘੱਟ ਨਾਲ ਲੈ ਕੇ ਪਾਉਂਦੇ ਨਹੀਂ, ਇਸਤੇਮਾਲ ਨਹੀਂ ਕਰਦੇ। ਇਸ ਕਰਕੇ ਹੁਣ ਅਸੀਂ ਇੱਕ ਕੇਂਦਰਿਤ ਇੱਕ ਬਿੰਦੂ ਇੱਕ ਦੁਕਾਨ ਲੈ ਕੇ ਖੋਲ੍ਹਤਾ ਇੱਥੇ ਵੀ ਜਿਹੜਾ ਵੀ ਦਿਨ ਰਾਤ 24 ਘੰਟੇ ਜਿਹੜਾ ਹੱਟ ਖੁੱਲ੍ਹਾ ਹੁੰਦਾ ਵਾ। ਵੀਰ ਜੀ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਤਾਂ ਬਹੁਤ ਮਾੜੇ ਹਾਲਾਤ ਪਏ ਨੇ, ਮਹਿੰਗਾਈ ਨੇ ਤਾਂ ਕਮਰ ਤੋੜਤੀ ਆ। ਅਤੇ ਇੱਥੇ ਜਿਹੜੇ ਲੋੜਵੰਦ ਇਨਸਾਨ ਨੇ, ਜਿੱਦਾਂ ਬੱਚਿਆਂ ਦੀਆਂ ਵਰਦੀਆਂ ਹੋ ਗਈਆਂ, ਬਜ਼ੁਰਗ ਹੋ ਗਏ, ਉਹਨਾਂ ਦੇ ਕੱਪੜੇ, ਹੁਣ ਜਿੱਦਾਂ ਭੈਣ ਵੇਖ ਲਓ ਆਈ ਆ ਸਾਡੇ ਕੋਲ, ਇਹਨਾਂ ਦੇ ਕੱਪੜੇ ਜਿਹੜਾ ਇੱਥੋਂ ਆ ਕੇ ਅਤੇ ਆਪਣੀ ਗਰਜ ਪੂਰੀ ਕਰਦੇ ਨੇ ਉਹ। ਸਾਡੇ ਕੋਲ ਨਾ ਇੱਥੇ ਰਜਾਈਆਂ, ਤਲਾਈਆਂ, ਤੁਸੀਂ ਮੰਨਣਾ ਨਹੀਂ, ਕੰਬਲ ਐਡੇ ਐਡੇ ਮਹਿੰਗੇ ਜਿਹੜੇ ਨੇ, ਦਾਨੀ ਵੀਰ ਵੀ ਸੱਜਣ ਬੜੇ ਬੜੇ ਤਗੜੇ ਬੈਠੇ ਵੀਰ ਜੀ, ਉਹਨਾਂ ਨੇ ਤੁਸੀਂ ਮੰਨਣਾ ਨਹੀਂ ਵੀ ਬੜੇ ਬੜੇ ਵਧੀਆ ਕੰਬਲ, ਰਜਾਈਆਂ, ਤਲਾਈਆਂ ਜਿਹੜੀਆਂ 13 ਰੁਪਏ ਵਿੱਚ ਦਿੱਤੇ ਆ। ਅਤੇ ਜਿਹੜਾ ਲੈ ਕੇ ਜਾਂਦਾ ਉਹ ਵੀ ਖੁਸ਼, ਜਿਹੜਾ ਦਾਨ ਕਰਦਾ ਉਹ ਵੀ ਖੁਸ਼ ਆ ਵੀ ਮੇਰਾ ਜਿਹੜਾ ਦਾਨ ਆ ਉਹ ਸਹੀ ਤਰੀਕੇ ਦੇ ਸਹੀ ਜਗ੍ਹਾ ਲੱਗਣ ਡਿਆ ਵਾ।
ਕਹਿੰਦੇ ਸੇਵਾ ਦਾ ਜਿਹੜਾ ਪੰਜਾਬ ਦੇ ਵਿੱਚ ਸੇਵਾ ਜਿਹੜੀ ਉਹ ਜਿਹੜੇ ਪੰਜਾਬੀ ਆ ਬਹੁਤ ਜ਼ਿਆਦਾ ਕਰਦੇ ਆ, ਪਰ ਤੁਹਾਨੂੰ ਅੱਜ ਐਸੀ ਸੇਵਾ ਦਿਖਾਉਂਦੇ ਆ ਜਿਹੜੇ ਲੋੜਵੰਦ ਲੋਕ ਹੁੰਦੇ ਆ, ਜਿਨ੍ਹਾਂ ਨੂੰ ਲੋੜਵੰਦ ਕੱਪੜਿਆਂ ਦੀ ਲੋੜ ਹੁੰਦੀ ਹੈ। ਜਦੋਂ ਸੀਜ਼ਨ ਚੇਂਜ ਹੁੰਦਾ, ਗਰਮੀਆਂ ਦੇ ਕੱਪੜਿਆਂ ਦੀ ਲੋੜ ਹੁੰਦੀ, ਜੇ ਸਿਆਲ ਹੋਣ ਸਿਆਲਾਂ ਦੇ ਕੱਪੜਿਆਂ ਦੀ ਲੋੜ ਹੁੰਦੀ, ਪਰ ਉਹਨਾਂ ਕੋਲ ਨਹੀਂ ਲਿੱਤੇ ਜਾਂਦੇ। ਪਰ ਬਟਾਲਾ ਦੇ ਵਿੱਚ ਇੱਕ ਸੰਸਥਾ ਵਾ, ਮੋਦੀਖਾਨਾ ਖੁੱਲ੍ਹਿਆ ਜਿਹੜਾ ਇੱਕ ਜਿਨ੍ਹਾਂ ਨੂੰ ਲੋੜਵੰਦ ਨੂੰ ਕੱਪੜੇ ਦਿੰਦੇ ਆ। ਤੁਸੀਂ ਦੇਖ ਸਕਦੇ ਜੇ ਇੱਥੋਂ ਆਣ ਕੇ ਕੋਈ ਵੀ ਲੋੜਵੰਦ ਜਿਹੜਾ ਬੰਦਾ ਵਾ ਜਾਂ ਵਿਅਕਤੀ ਆ, ਇੱਥੋਂ ਆਣ ਕੇ ਕੱਪੜੇ ਲੈ ਜਾਂਦਾ ਆਪਣੇ, ਸਿਰਫ 13 ਰੁਪਏ 'ਚ, 13 ਰੁਪਏ 'ਚ ਕੱਪੜੇ ਦਿੰਦੇ ਆ। ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਕਲਗੀਧਰ ਵੈਲਫੇਅਰ ਫਾਊਂਡੇਸ਼ਨ ਦਾ ਬਾਨੀ ਆ ਜੀ।
ਸਰ, ਜਿਹੜਾ ਤੁਸੀਂ ਆਹ ਸੰਸਥਾ ਚਲਾਈ ਹੈ, ਕੀ ਸੰਸਥਾ ਹੈ, ਕੀ ਕੰਮ ਕਰਦੀ ਹੈ?
ਵੀਰ ਜੀ, ਇਹ 13 13 ਹੱਟ ਖੋਲ੍ਹਿਆ ਗਿਆ ਵਾ। ਇਹ ਇਸ ਹਿਸਾਬ ਨਾਲ ਖੋਲ੍ਹਿਆ ਗਿਆ ਸੀਗਾ ਵੀ ਪਹਿਲਾਂ ਅਸੀਂ ਬਸਤੀਆਂ ਦੇ ਵਿੱਚ ਜਾ ਕੇ ਫ੍ਰੀ ਦਿੰਦੇ ਸੀਗੇ, ਪਰ ਅਸੀਂ ਵੇਖਦੇ ਵੀ ਫ੍ਰੀ ਦੇ ਵਿੱਚ ਕੋਈ ਨਾ ਕਈ ਵੱਧ ਘੱਟ ਨਾਲ ਲੈ ਕੇ ਪਾਉਂਦੇ ਨਹੀਂ, ਇਸਤੇਮਾਲ ਨਹੀਂ ਕਰਦੇ। ਇਸ ਕਰਕੇ ਹੁਣ ਅਸੀਂ ਇੱਕ ਕੇਂਦਰਿਤ ਇੱਕ ਬਿੰਦੂ ਇੱਕ ਦੁਕਾਨ ਲੈ ਕੇ ਖੋਲ੍ਹਤਾ ਇੱਥੇ ਵੀ ਜਿਹੜਾ ਵੀ ਦਿਨ ਰਾਤ 24 ਘੰਟੇ ਜਿਹੜਾ ਹੱਟ ਖੁੱਲ੍ਹਾ ਹੁੰਦਾ ਵਾ ਅਤੇ ਤੁਸੀਂ ਇੱਥੋਂ ਆ ਕੇ ਆਪਣੀ ਜਿਹੜੀ ਗਰਜ ਜਿਹੜੀ ਪੂਰੀ ਕਰ ਸਕਦੇ ਜੇ। ਕੱਪੜਾ ਲੈ ਕੇ ਜਾਣਾ, ਰਾਸ਼ਨ ਲੈ ਕੇ ਜਾਣਾ, ਮੇਨ ਜਿਹੜਾ ਸਾਡਾ ਕੱਪੜੇ ਦਾ ਵਾ, ਅਤੇ ਇੱਥੋਂ ਉਹ 13 ਰੁਪਏ ਦੇ ਵਿੱਚ ਹੀ ਦਿੱਤਾ ਜਾਊਗਾ, ਭਾਵੇਂ ਉਹ ਕੱਪੜਾ ਨਵਾਂ ਵਾ, ਹਜ਼ਾਰਾਂ ਦਾ ਵਾ, ਜਿਵੇਂ ਮਰਜ਼ੀ ਉਹ 13 ਰੁਪਏ ਦੇ ਵਿੱਚ ਹੀ ਦਿੱਤਾ ਜਾਊਗਾ, 13 13 ਹੱਟ 'ਤੇ।
ਸਰ, ਇਹ ਕਿੱਥੋਂ ਮੰਗਾਏ ਕਿੱਥੋਂ ਜਾਂਦੇ ਜਿਹੜੇ ਕੱਪੜੇ ਆ ਜਿਹੜੇ ਤੁਸੀਂ 13 13 ਰੁਪਏ 'ਚ ਦਿੰਦੇ ਹੋ?
ਵੀਰ ਜੀ, ਇਹ ਬੜੀ ਵਧੀਆ ਐਗਜ਼ਾਮਪਲ ਹੁਣ ਤੁਹਾਨੂੰ ਮੈਂ ਥੋੜ੍ਹੇ ਦਿਨਾਂ 'ਚ ਦੱਸਣਾ ਵੀ ਪਟਿਆਲੇ ਨਾ ਇੱਕ ਵੀਰ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਸ਼ਾਇਦ, ਅਤੇ ਉਹਨਾਂ ਦਾ ਸ਼ੋਅਰੂਮ ਸੀਗਾ ਕੱਪੜੇ ਦਾ। ਫਿਰ ਉਹਨਾਂ ਨੇ ਸਾਡੀ ਐਡ ਵੇਖ ਕੇ ਉੱਥੋਂ ਸਾਨੂੰ ਸਾਰਾ ਕੱਪੜਾ ਜਿਹੜਾ ਨਵਾਂ ਚੁਕਾਤਾ ਅਤੇ ਉਹ ਇੱਥੇ ਆ ਕੇ ਅਸੀਂ 13 ਰੁਪਏ ਦੇ ਵਿੱਚ ਹੀ ਦਿੱਤਾ ਵਾ। ਜੇ ਕਿਸੇ ਕੋਲ 13 ਰੁਪਏ ਨਹੀਂ ਹੈਗੇ, ਉਹ ਫ੍ਰੀ ਵੀ ਲੈ ਜਾਂਦਾ ਵਾ, ਪਰ ਉਹ ਜਿਹੜਾ ਜਿੰਨਾ ਵੀ ਕੱਪੜਾ ਸੀਗਾ ਇੱਥੇ ਲਿਆ ਕੇ ਅਸੀਂ ਉਹ ਵੰਡਤਾ ਅਤੇ ਇੱਦਾਂ ਹੀ ਸੰਗਤ ਆਈ ਜਾਂਦੀ ਆ, ਦੇਈ ਜਾਂਦੀ ਆ, ਅਤੇ ਸੇਵਾ ਜਿਹੜੀ ਪਿਛਲੇ 5-6 ਸਾਲ ਤੋਂ ਲਗਾਤਾਰ ਚੱਲਣ ਡਈ, ਬੜੀ ਵਧੀਆ ਚੱਲਣ ਡਈ।
ਕਿੱਦਾਂ ਦੇ ਬੰਦੇ ਲੋੜਵੰਦ ਜਿਹੜੇ ਲੈ ਕੇ ਜਾਂਦੇ ਫਿਰ?
ਵੀਰ ਜੀ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਤਾਂ ਬਹੁਤ ਮਾੜੇ ਹਾਲਾਤ ਪਏ ਨੇ, ਮਹਿੰਗਾਈ ਨੇ ਤਾਂ ਕਮਰ ਤੋੜਤੀ ਆ। ਅਤੇ ਮਹਿੰਗਾਈ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਘਰ ਦਾ ਰਾਸ਼ਨ ਦਾ, ਰਸੋਈ ਦਾ ਬਜਟ ਮਸਾਂ ਅਤੇ ਕੱਪੜੇ ਦਾ ਕਿਵੇਂ ਚੱਲਦਾ ਵਾ। ਅਤੇ ਇੱਥੇ ਜਿਹੜੇ ਲੋੜਵੰਦ ਇਨਸਾਨ ਨੇ, ਜਿੱਦਾਂ ਬੱਚਿਆਂ ਦੀਆਂ ਵਰਦੀਆਂ ਹੋ ਗਈਆਂ, ਬਜ਼ੁਰਗ ਹੋ ਗਏ, ਉਹਨਾਂ ਦੇ ਕੱਪੜੇ, ਹੁਣ ਜਿੱਦਾਂ ਭੈਣ ਵੇਖ ਲਓ ਆਈ ਆ ਸਾਡੇ ਕੋਲ, ਇਹਨਾਂ ਦੇ ਕੱਪੜੇ ਜਿਹੜਾ ਇੱਥੋਂ ਆ ਕੇ ਤੇ ਆਪਣੀ ਗਰਜ ਪੂਰੀ ਕਰਦੇ ਨੇ ਉਹ।
ਸਰ, ਫਿਰ ਇਹ ਕੱਪੜੇ ਲਿਆ ਕੇ ਇੱਥੇ ਛਾਂਟੀ ਕੀਤੇ ਜਾਂਦੇ ਕਿ ਕਿਸ ਤਰ੍ਹਾਂ ਫਿਰ ਧੋਤੇ ਬਣਾਤੇ ਜਾਂਦੇ ਆ?
ਹਾਂਜੀ ਬਿਲਕੁਲ ਵੀਰ ਜੀ, ਇੱਥੇ ਲਿਆ ਕੇ ਪਹਿਲਾਂ ਛਾਂਟੀ ਕੀਤੇ ਜਾਂਦੇ ਨੇ, ਜੇ ਕੋਈ ਫਟਿਆ ਵਾ ਉਹਨੂੰ ਸਿਲਾਈ ਕਰਨਾ, ਜਿੱਦਾਂ ਖਰਾਬ ਆ ਉਹਨੂੰ ਹੈ ਨਾ ਦੁਬਾਰਾ ਤੋਂ ਧਵਾ ਕੇ, ਅੱਵਲ ਤਾਂ ਸਾਰੇ ਫਰੈਸ਼ ਪੀਸ ਕਰਨੇ ਪੈਂਦੇ, ਧੋਣੇ ਪੈਂਦੇ ਨੇ, ਉਹਨਾਂ ਨੂੰ ਧਵਾ ਕੇ ਪ੍ਰੈਸ ਕਰਕੇ ਅਤੇ ਬੜੇ ਵਧੀਆ ਤਰੀਕੇ ਨਾਲ ਸਾਡਾ ਦਿੱਤਾ ਜਾਂਦਾ ਹੈ।
ਦੇਖਿਆ ਜਾਏ ਤਾਂ ਜੀਨਾਂ ਦੇ ਬਾਹਰ ਰੇਟ ਬੜੇ, ਪਰ ਇੱਥੇ ਜਿਹੜੀ ਜੀਨ ਹੈ 13 ਰੁਪਏ ਵਿੱਚ ਮਿਲਦੀ ਪਈ ਹੈ। ਉਹ ਸਿਰਫ ਇਹੀ ਹੈ ਵੀ ਮਾੜਾ ਬੰਦਾ ਵੀ ਕੋਈ ਜਿਹੜਾ ਕੱਪੜੇ ਪਾ ਸਕਦਾ ਇੱਦਾਂ।
ਬਿਲਕੁਲ ਵੀਰ ਜੀ ਬਿਲਕੁਲ, ਮੈਂ ਕਹਿੰਦਾ ਇੱਥੇ ਨਾ ਵਿੱਚ ਜੇ ਸਾਡਾ ਵੀਰ ਜੀ ਮਨ ਬਣ ਗਿਆ ਵੀ ਮਨ ਵੀ ਬੰਦ ਕਰ ਦਈਏ, ਪਰ ਸਾਡੇ ਕੋਲ ਆ ਕੇ ਤੁਸੀਂ ਮੰਨਣਾ ਨਹੀਂ ਆ, ਇੱਥੇ ਵੀਰ ਭਰਾ ਸਾਡੇ ਕੋਲ ਆ ਕੇ ਇੱਥੇ ਰੋਣ ਲੱਗ ਗਏ ਕਈ ਮਾਤਾਵਾਂ ਵੀ ਨਾ ਵੀ ਬੰਦ ਨਾ ਕਰੋ, ਵੀ ਸਾਡੇ ਕੱਪੜੇ ਜਾਂ ਜਿਹੜੇ ਸਾਡੇ ਬੱਚੇ ਆ ਉਹ ਵੀ ਤੁਹਾਡੇ ਕਰਕੇ ਨਵੇਂ ਕੱਪੜੇ ਪਾਉਣੇ ਸ਼ੁਰੂ ਕਰਤੇ, ਨਹੀਂ ਤਾਂ ਸਾਡੇ ਕੋਲ ਕੱਪੜੇ ਨਹੀਂ ਸੀ ਬਣਦੇ ਹੁੰਦੇ। ਅਤੇ ਇਹ ਹਾਲਾਤ ਨੇ ਵੇਖ ਲਓ ਤੁਸੀਂ।
ਸਰ, ਦੇਖਿਆ ਜਾਏ ਤਾਂ ਜਿਸ ਤਰ੍ਹਾਂ ਹੁਣ ਗਰਮੀਆਂ ਵਾ, ਸਿਆਲਾਂ ਦੇ ਕੱਪੜੇ ਫਿਰ ਸਿਆਲਾਂ ਨੂੰ ਕਈਆਂ ਕੋਲ ਨਹੀਂ ਲਿੱਤੇ ਜਾਂਦੇ ਸਿਆਲਾਂ ਨੂੰ, ਜਿਸ ਤਰ੍ਹਾਂ ਹੁਣ ਗਰਮੀਆਂ ਆਈਆਂ, ਕਈਆਂ ਕੋਲ ਨਹੀਂ ਲਿੱਤੇ ਜਾਂਦੇ, ਉਹ ਫਿਰ ਇੱਥੇ ਪਹੁੰਚ ਕਰਦੇ ਤੁਹਾਡੇ ਤੱਕ?
ਬਿਲਕੁਲ ਵੀਰ ਜੀ, ਸਾਡੇ ਕੋਲ ਨਾ ਇੱਥੇ ਰਜਾਈਆਂ, ਤਲਾਈਆਂ, ਤੁਸੀਂ ਮੰਨਣਾ ਨਹੀਂ ਕੰਬਲ ਐਡੇ ਐਡੇ ਮਹਿੰਗੇ ਜਿਹੜੇ ਨੇ, ਦਾਨੀ ਵੀਰ ਵੀ ਸੱਜਣ ਬੜੇ ਬੜੇ ਤਕੜੇ ਬੈਠੇ ਵੀਰ ਜੀ, ਉਹਨਾਂ ਨੇ ਤੁਸੀਂ ਮੰਨਣਾ ਨਹੀਂ ਵੀ ਬੜੇ ਬੜੇ ਵਧੀਆ ਕੰਬਲ, ਰਜਾਈਆਂ, ਤਲਾਈਆਂ ਜਿਹੜੀਆਂ 13 ਰੁਪਏ ਵਿੱਚ ਦਿੱਤੇ ਆ, ਅਤੇ ਜਿਹੜਾ ਲੈ ਕੇ ਜਾਂਦਾ ਉਹ ਵੀ ਖੁਸ਼, ਜਿਹੜਾ ਦਾਨ ਕਰਦਾ ਉਹ ਵੀ ਖੁਸ਼ ਆ ਵੀ ਮੇਰਾ ਜਿਹੜਾ ਦਾਨ ਆ ਉਹ ਸਹੀ ਤਰੀਕੇ ਦੇ ਸਹੀ ਜਗ੍ਹਾ ਲੱਗਣ ਡਿਆ ਵਾ।
ਫਿਰ ਉਹਨਾਂ ਤੱਕ ਅਪਰੋਚ ਕਿਸ ਤਰ੍ਹਾਂ ਕੀਤੀ ਜਾਂਦੀ ਜਿਹੜੇ ਤੁਸੀਂ ਇੱਥੇ ਕੱਪੜੇ ਲੈ ਕੇ ਆਉਂਦੇ ਆ?
ਵੀਰ ਜੀ ਅਪਰੋਚ ਆ ਤੁਸੀਂ ਆਏ ਜੇ ਅਤੇ ਮੀਡੀਆ ਵਾਲਾ ਦਾ ਬੜਾ ਸਹਿਯੋਗ ਆ, ਮੈਂ ਨਮਨ ਆ ਮੀਡੀਆ ਵਾਲਿਆਂ ਨੂੰ ਸਾਰਿਆਂ ਨਾਲ, ਇਹ ਸਾਰਾ ਸਾਡੇ ਸਾਥ ਦਿੰਦੇ ਨੇ, ਬਹੁਤ ਵਧੀਆ ਸਾਡਾ ਮੀਡੀਆ ਦਾ ਬੜਾ ਸਹਿਯੋਗ ਆ। ਮੀਡੀਆ ਕਰਕੇ 6 ਸਾਲ ਤੋਂ ਸੇਵਾ ਚੱਲਣੀ, ਨਹੀਂ ਤਾਂ ਸ਼ਾਇਦ ਇੰਨੀ ਸੇਵਾ ਨਹੀਂ ਚੱਲ ਸਕਦੀ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਤੀ ਜੀ ਵੀਰ ਜੀ।
ਭੈਣ ਜੀ, ਅੱਜ ਕੀ ਕਰਨਾ ਹੈ ਤੁਸੀਂ ਇੱਥੇ?
ਇੱਥੇ ਵੀਰ ਜੀ ਮੈਂ 13 13 ਹੱਟੀ ਤੁਸੀਂ ਵੇਖ ਹੀ ਲਿਆ ਆਣ ਕੇ, ਇੱਥੇ ਕੱਪੜਿਆਂ ਦੀ ਸੇਵਾ ਚੱਲਦੀ ਆ।
ਤੇ ਕੱਪੜੇ ਲੈਣ ਆਏ ਜੀ?
ਹਾਂਜੀ, ਇੱਥੇ ਸਾਨੂੰ ਕੱਪੜਿਆਂ ਦੀ ਜ਼ਰੂਰਤ ਸੀ, ਕੁਛ ਗਰਮੀਆਂ ਵਾਲੇ ਕੱਪੜੇ ਚਾਹੀਦੇ ਤੇ ਅਸੀਂ ਉਹ ਵੇਖਣ ਵਾਸਤੇ ਆਏ ਸੀ ਜੀ।
ਕਿੱਦਾਂ ਲੱਗਦਾ ਇਹਨਾਂ ਦਾ ਉਪਰਾਲਾ ਜਿਹੜਾ ਇਹ ਹਰ ਲੋੜਵੰਦ ਨੂੰ, ਜਿਸ ਤਰ੍ਹਾਂ ਤੁਸੀਂ ਵੀ ਆਏ ਹੋ ਕੱਪੜੇ ਲੈਣ, ਕਿੱਦਾਂ ਲੱਗਦਾ ਤੁਹਾਨੂੰ?
ਹਾਂਜੀ, ਬੜਾ ਵਧੀਆ ਉਪਰਾਲਾ ਵੀਰ ਜੀ, ਬਹੁਤ ਜਿਹੜੇ ਲੋੜਵੰਦ ਮੇਰੇ ਵਰਗੇ ਜੋ ਨਹੀਂ ਕੱਪੜਾ ਖਰੀਦ ਸਕਦੇ, ਉਹ ਹਰ ਇੱਕ ਇੱਥੋਂ ਵਧੀਆ ਤੋਂ ਵਧੀਆ ਕੱਪੜਾ ਲੈ ਕੇ ਪਾਉਂਦੇ ਆ।
ਇੱਕ ਕੱਪੜੇ ਨਾਲ ਕਿਤਾਬਾਂ ਦਾ ਵੀ ਕਹਿੰਦੇ ਬੜਾ
ਹਾਂਜੀ, ਇਕੱਲਾ ਕਿਤਾਬਾਂ ਦਾ ਨਹੀਂ ਵੀਰ ਜੀ, ਜੋ ਵੀ ਬਿਸਤਰਾ ਸਰਦੀਆਂ ਵਾਲੇ, ਗਰਮੀਆਂ ਵਾਲੇ ਜਾਂ ਹੋਰ ਵੀ ਕੋਈ ਚੀਜ਼ ਦੀ ਜ਼ਰੂਰਤ, ਹਰ ਇੱਕ ਚੀਜ਼ ਇੱਥੋਂ ਸਾਨੂੰ ਸੇਵਾ ਵਿੱਚ ਮਿਲਦੀ ਜੀ।
ਤੁਹਾਨੂੰ ਕਿੱਦਾਂ ਦਾ ਲਾਭ ਮਿਲਿਆ ਇੱਥੋਂ?
ਮੈਨੂੰ ਇੱਥੋਂ ਵੀਰ ਜੀ ਬੜਾ ਵਧੀਆ ਲਾਭ ਮਿਲਿਆ ਹੈ। ਮੇਰਾ ਇੱਥੋਂ ਰਾਸ਼ਨ ਵੀ ਮੈਨੂੰ ਮਿਲਦਾ ਆ, ਕੱਪੜਾ ਵੀ ਮੇਰੇ ਵਾਸਤੇ ਫ੍ਰੀ ਆ ਇੱਥੋਂ, ਜਿਹੜੀ ਚੀਜ਼ ਦੀ ਮੈਨੂੰ ਲੋੜ ਮੈਂ ਹਰ ਬਿਲਕੁਲ ਮੈਨੂੰ ਫ੍ਰੀ ਮਿਲਦੀ ਜੀ।
ਜਦੋਂ ਤੁਹਾਨੂੰ ਲੋੜ ਪੈਂਦੀ ਤੁਸੀਂ
ਹਾਂਜੀ, ਜਦੋਂ ਵੀ ਮੈਨੂੰ ਲੋੜ ਪੈਂਦੀ ਮੈਂ ਇਹਨਾਂ ਕੋਲ ਆ ਕੇ ਅਤੇ ਇੱਥੋਂ ਜਿਹੜੀ ਚੀਜ਼ ਦੀ ਜ਼ਰੂਰਤ ਮੈਂ ਲੈ ਕੇ ਜਾ ਸਕਦੀ।
ਕੱਪੜੇ ਆ, ਇਹ ਲੋੜਵੰਦ ਬੰਦੇ ਜਿਨ੍ਹਾਂ ਨੂੰ ਲੋੜ ਆ ਉਹ ਇੱਥੋਂ ਕੱਪੜੇ ਲੈ ਕੇ ਜਾਂਦੇ ਆ। ਔਰ ਕਈਆਂ ਕੋਲ ਨਹੀਂ ਲਿੱਤੇ ਜਾਂਦੇ, ਜਿਸ ਤਰ੍ਹਾਂ ਸਿਆਲ ਹੋ ਜਾਂਦਾ, ਸਿਆਲਾਂ ਦੇ ਕੱਪੜੇ ਨਹੀਂ ਲਿੱਤੇ ਜਾਂਦੇ, ਗਰਮੀਆਂ ਆ ਜਾਂਦੀਆਂ, ਗਰਮੀਆਂ ਦੇ ਕੱਪੜੇ ਨਹੀਂ ਲਿੱਤੇ ਜਾਂਦੇ, ਪਰ ਇੱਥੋਂ ਜਿਹੜਾ ਹਰ ਇੱਕ ਵਿਅਕਤੀ ਆਣ ਕੇ ਕੱਪੜੇ ਲੈ ਸਕਦਾ ਸਿਰਫ 13 ਰੁਪਏ ਦੇ ਵਿੱਚ। Ludhiana live.